ਮੇਰਾ ਨਾਮ ਜਗਤਾਰ ਸਿੰਘ, ਈਓ ਫਿਲੌਰ। ਮੈਨੂੰ ਅਹ, ਇਕੱਤੀ ਮਾਰਚ ਨੂੰ ਪਿਛਲੀ ਨੂੰ ਇਸ ਜਗ੍ਹਾ ਤੇ ਪਹਿਲਾਂ ਕਬਜ਼ਾ ਹਟਾਇਆ ਗਿਆ ਸੀ ਤੇ ਫਿਰ ਤੋਂ ਉਸ ਅਹ, ਸ਼ਰਾਬ ਦੇ ਠੇਕੇਦਾਰਾਂ ਵੱਲੋਂ ਦੁਬਾਰਾ ਮੁੜ ਇਸ ਜਗ੍ਹਾ ਤੇ ਅਹ, ਟੀਨ ਦਾ ਇੱਥੇ ਅਹ, ਲਗਾਇਆ ਗਿਆ ਸੀ, ਜਿਸ ਦਾ ਮੈਨੂੰ ਬਹੁਤ ਲੋਕਾਂ ਵੱਲੋਂ ਐਪਲੀਕੇਸ਼ਨਾਂ ਆਈਆਂ ਸਨ ਤੇ ਹੁਣ ਅੱਜ ਉਹ ਖੁਲਵਾ ਕੇ ਅਸੀਂ ਨਾਲ ਲੈ ਕੇ ਜਾ ਰਹੇ ਹਾਂ।
ਕੀ ਇਹਦੇ ਵਿੱਚ ਸੀਗਾ ਜਿਹੜਾ ਤੋੜ ਪਾਈ ਆ?
ਇਹਦੇ ਵਿੱਚ ਖਾਲੀ ਸੀਗਾ ਜੀ ਹੁਣ ਤਾਂ। ਹਾਂਜੀ।
ਪਹਿਲੋਂ ਕੀ ਸੀਗਾ ਜਦੋਂ ਇਹ ਵਾਰਨਿੰਗ ਦਿੱਤੀ ਆ?
ਪਹਿਲਾਂ
ਇਹਦੇ ਵਿੱਚ ਕੀ ਸੀਗਾ ਵਾਰਨਿੰਗ ਦਿੱਤੀ ਤੁਸੀਂ?
ਹਾਂ, ਪਹਿਲਾਂ ਸ਼ਰਾਬ ਦਾ ਠੇਕਾ ਖੁੱਲਣ ਲੱਗਿਆ ਸੀ ਇੱਥੇ ਜੀ।
ਕੀ ਲੋਕਾਂ ਦੀ ਮੰਗ ਸੀ ਵੀ ਇੱਥੇ ਨਜਾਇਜ਼ ਬਣਾਇਆ ਗਿਆ?
ਜੀ ਜੀ, ਇਹ ਨਜਾਇਜ਼ ਹੀ ਸੀਗਾ ਜੀ, ਕੋਈ ਪਰਮਿਸ਼ਨ ਨਹੀਂ ਦਿੱਤੀ ਸੀ ਸਰ।
ਆ ਚੱਕ ਲਿਆ ਸੀ ਇਹਨਾਂ ਨੇ, ਵਿੱਚ ਸਮਾਨ ਕੱਢ ਲਿਆ, ਹੁਣ ਦੁਬਾਰਾ ਫੇਰ ਪਿਆ।
ਹਾਂ, ਦੁਬਾਰਾ ਫੇਰ ਰੱਖਣ ਲੱਗੇ ਸੀ ਜੀ ਉਹ।
ਕੀ ਵਾਰਨਿੰਗ ਦਿੱਤੀ ਇਹਨਾਂ ਨੇ?
ਇਹਨਾਂ ਨੂੰ ਵਾਰਨਿੰਗ ਦਿੱਤੀ ਸੀ ਵੀ ਨਾ ਖੋਲੋ ਇੱਥੇ, ਲੋਕੀ ਪਰੇਸ਼ਾਨ ਹੋ ਰਹੇ ਆ, ਪਰ ਇਹ ਨਹੀਂ।